ਏਜੰਟ ਨੇ ਵੀ ਉਹਨਾਂ ਨੂੰ ਉਹ ਚੀਜ਼ ਨਹੀਂ ਦੱਸੀ ਜਾਂ ਕੰਸਲਟੈਂਟ ਨੇ ਵੀ ਉਹ ਨਹੀਂ ਦੱਸਿਆ ਕਿ ਮੈਡੀਕਲ ਵਾਲੇ ਬੱਚੇ ਨੂੰ I T the programme ਦੇ ਦਿੱਤਾ ਹੋਇਆ ਵਾ। ਆਸਟ੍ਰੇਲੀਆ ਇੱਕ ਇੱਦਾਂ ਦੀ ਕੰਟਰੀ, ਤੁਸੀਂ ਇੱਕ ਵਾਰੀ ਰਿਫਿਊਜ਼ ਹੋ ਗਏ, ਦੁਬਾਰਾ ਵੀਜ਼ਾ ਨਹੀਂ ਅਪਲਾਈ ਕਰ ਸਕਦੇ ਪਲੱਸ ਟੂ ਪਾਸ ਬੱਚਾ ਆਸਟ੍ਰੇਲੀਆ।
ਇਹਦੇ ਵਿੱਚ ਕਲਾਇੰਟ ਦਾ ਜਾਂ ਵਿਦਿਆਰਥੀ ਦਾ ਕੀ ਕਸੂਰ ਆ?
ਮਾਫੀ ਚਾਹੁੰਦਾ ਹਾਂ ਕਿ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੇ ਪੇਰੈਂਟਸ ਆ ਕੇ ਕਹਿੰਦੇ ਆ ਕਿ ਜੀ ਆਹ ਡਾਕੂਮੈਂਟ ਚੱਕੋ, ਸਾਡਾ ਬੰਦਾ ਆਸਟ੍ਰੇਲੀਆ ਜਾਣਾ ਚਾਹੁੰਦਾ, ਸਾਨੂੰ ਕੋਈ ਕੋਰਸ ਨਾਲ, ਸਾਨੂੰ ਯੂਨੀਵਰਸਿਟੀ ਨਾਲ ਮਤਲਬ ਨਹੀਂ।
ਮੈਂ ਵੀ ਇਹੀ
ਪਹੁੰਚਣ ਤੋਂ ਬਾਅਦ ਵੀ ਮੁਸ਼ਕਲ ਹੈਗੀਆਂ ਨੇ, ਜਾਂ ਉੱਥੇ ਜਾਣ ਤੋਂ ਬਾਅਦ ਤੁਹਾਨੂੰ ਪਤਾ ਲੱਗੇ ਕਿ ਵੀ ਇੰਡੀਆ ਤੋਂ ਤਾਂ ਆ ਗਏ ਆ ਪਰ ਇਹ ਬਹੁਤ ਮਹਿੰਗਾ ਵਾ।
ਜਿਹੜੀ ਸਭ ਤੋਂ ਵੱਡੀ ਹੱਬ ਸੀਗੀ ਇਮੀਗ੍ਰੇਸ਼ਨ ਦੀ, ਕੈਨੇਡਾ।
ਕੈਨੇਡਾ ਦਾ ਵੀਜ਼ਾ ਅਪਲਾਈ ਕਰਵਾਓ, ਡੈਫੀਨਿਟਲੀ ਵੀਜ਼ੇ ਆ ਰਹੇ ਆ।
ਅਮਰੀਕਾ ਦੇ ਵਿੱਚ ਵੀ ਬਹੁਤ ਸਾਰੀਆਂ ਸਖਤ ਪਾਬੰਦੀਆਂ ਜਿਹੜੀਆਂ ਔਰ ਡੋਨਾਲਡ ਟਰੰਪ ਦੇ ਰਾਜ ਦੇ ਵਿੱਚ ਲੋਕ ਫੇਸ ਕਰ ਰਹੇ ਆ।
ਕੈਨੇਡਾ ਤੇ ਡਿਪੈਂਡੈਂਟ ਸੀਗੇ ਜਾਂ ਜਿਨ੍ਹਾਂ ਨੂੰ ਸਿਰਫ ਕੈਨੇਡਾ ਕੰਟਰੀ ਬਾਰੇ ਹੀ ਨੌਲੇਜ ਸੀਗੀ, ਉਹਨਾਂ ਨੂੰ ਕਿਤੇ ਨਾ ਕਿਤੇ ਚੀਜ਼ਾਂ ਦਾ ਨੁਕਸਾਨ ਝੱਲਣਾ ਪਿਆ। ਨਾਰਥ ਬੈਲਟ ਦੇ ਉੱਤੋਂ ਬਹੁਤ ਜ਼ਿਆਦਾ ਵੀਜ਼ੇ ਨਹੀਂ ਸੀ ਦਿੰਦੇ, ਬੜੇ ਸਟ੍ਰਿਕਟ ਸੀਗੇ ਔਰ ਅੱਜ ਵੀ ਹੈ। ਜਰਮਨੀ ਉਹਦੀ ਬੜੀ ਪਾਵਰਫੁਲ ਕੰਟਰੀ ਹੈ, ਜਰਮਨ ਦੇ ਵਿੱਚ ਸਟੂਡੈਂਟ ਦਾ ਜਿਹੜਾ ਵਾ ਰੇਸ਼ੋ ਬਹੁਤ ਜ਼ਿਆਦਾ ਵੱਧ ਰਹੀ ਹੈ।
ਜੀ ਟੀ ਈ ਕੋਈ ਹੈਗਾ, ਕੋਈ ਵਿੰਡੋ ਆ ਜਿਹਦੇ ਥਰੂ ਆਸਟ੍ਰੇਲੀਆ ਦੇ ਬਾਰੇ ਲੋਕਾਂ ਨੂੰ ਬਹੁਤ ਭਰਮਾਇਆ ਜਾ ਰਿਹਾ।
ਫੰਡਸ ਨੂੰ ਦੇਖਿਆ ਜਾਂਦਾ, ਉਹਦੇ ਫਾਈਨੈਂਸ਼ੀਅਲੀ ਉਹਨੂੰ ਪੈਸਾ ਕਿੱਥੋਂ ਆ ਰਿਹਾ ਵਾ, ਕਿਵੇਂ ਉਹ ਅਗਲੇ ਸਾਲਾਂ ਦੀਆਂ ਫੀਸਾਂ ਆਪਣੀਆਂ ਪੇ ਕਰ ਸਕਦਾ ਵਾ। ਜਾਫਲਪੁਰ ਸਾਹਿਬ, ਬੜੀ ਵੱਡੀ ਮੁਸ਼ਕਲ ਹੈ ਆਸਟ੍ਰੇਲੀਆ ਦੇ ਵਿੱਚ ਨਾ, ਲੋਕ ਬੜੀਆਂ ਕੁਆਲਿਟੀ ਵਾਲੀਆਂ ਫਾਈਲ ਸਾਡੇ ਕੋਲ ਵੀ ਆਈਆਂ ਜਿਹੜੇ ਰਿਫਿਊਜ਼ ਹੋ ਗਏ ਬੱਚੇ ਆਸਟ੍ਰੇਲੀਆ।
ਸਾਰੀਆਂ ਫੀਸਾਂ ਵੀਜ਼ਾ ਲੱਗਣ ਤੋਂ ਬਾਅਦ ਕੀ ਇਹ ਪੋਸੀਬਲ ਆ ਕਿ ਕੋਈ ਪੈਸਾ ਹੀ ਨਹੀਂ ਦੇਣਾ, ਕੋਈ ਛੋਟੀ ਮੋਟੀ ਔਰ ਕਈ ਥਾਈਂ ਤਾਂ ਬਹੁਤ ਹਿਡਨ ਗੱਲਾਂ ਨਿਕਲ ਆਉਂਦੀਆਂ, ਹਿਡਨ ਖਰਚੇ ਨਿਕਲ ਆਉਂਦੇ ਆ।
ਇਟਲੀ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਫ੍ਰੀ ਹੈ। ਤੁਹਾਡਾ ਮਹਿਜ਼ ਇੱਥੇ ਇੰਡੀਆ ਤੋਂ ਸਿਰਫ ਦੋ ਤੋਂ ਤਿੰਨ ਲੱਖ ਰੁਪਏ ਦਾ ਖਰਚਾ ਆਊਗਾ ਔਰ ਇਹ ਵੀ ਜਿਹੜਾ ਵਾ ਤੁਹਾਡਾ ਪਹਿਲਾਂ ਸਿਰਫ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਖਰਚਾ ਆਉਂਦਾ ਵਾ ਇਟਲੀ ਦੇ ਵਿੱਚ, ਬਾਕੀ ਪੈਸੇ ਵੀਜ਼ਾ ਲੱਗਣ ਤੇ ਲੈ ਜਾਂਦੇ ਆ। ਔਰ ਦੋ ਤੋਂ ਤਿੰਨ ਲੱਖ ਰੁਪਏ ਦੇ ਵਿੱਚ ਇੱਕ ਬਹੁਤ ਵਧੀਆ ਯੂਰਪ ਦੀ ਬੜੀ ਅੱਛੀ ਕੰਟਰੀ ਹੈ, ਬੜੀ ਸੇਫ ਕੰਟਰੀ ਹੈ ਔਰ ਉੱਥੇ ਪੜ੍ਹਾਈ ਫ੍ਰੀ ਹੈ।
ਬੱਚੇ ਦਾ ਪੜ੍ਹਾਈ ਦੇ ਨਾਲ ਨਾਲ ਇੱਕ ਪ੍ਰੈਫਰੈਂਸ ਹੁੰਦੀ ਆ, ਉੱਥੇ ਵਰਕ ਟਾਈਮ ਕਿੰਨਾ ਮਿਲਦਾ।
ਇੱਕ ਸਾਲ ਦੇ ਵਿੱਚ ਤੁਸੀਂ ਕੋਈ ਜੌਬ ਲੱਭ ਲਵੋ ਔਰ ਜਿਹੜੀ ਵੀ ਤੁਸੀਂ ਜੌਬ ਲੱਭਦੇ ਹੋ, ਜ਼ਰੂਰੀ ਨਹੀਂ ਤੁਸੀਂ ਅਗਰ B C A the degree, computer the degree ਕੀਤੀ ਤਾਂ ਤੁਹਾਡੇ ਕੋਲ ਕੰਪਿਊਟਰ ਦਾ ਹੀ ਵਰਕ ਹੋਣਾ ਚਾਹੀਦਾ।
ਪੰਜਾਬ ਦੀ ਕਹਾਵਤ ਹੈ ਕਿ ਵਿੱਦਿਆ ਇੱਕ ਮਨੁੱਖ ਦਾ ਤੀਸਰਾ ਨੇਤਰ ਹੈ। ਵਿੱਦਿਆ ਇੱਕ ਅਜਿਹਾ ਗਹਿਣਾ ਕਿ ਸਾਡੇ ਸਰੀਰ ਦੇ ਉੱਤੇ ਚਾਹੇ ਤਨ ਦੇ ਉੱਤੇ ਕੱਪੜੇ ਵੀ ਨਾ ਰਹਿਣ, ਪਰ ਜਿਹੜੀ ਅਸੀਂ ਵਿੱਦਿਆ ਲਈ ਹੋਈ ਆ ਉਹ ਸਾਡੇ ਤੋਂ ਕੋਈ ਖੋਹ ਨਹੀਂ ਸਕਦਾ। ਪਰ ਜੋ ਅੱਜ ਦਾ ਦੌਰ ਚੱਲ ਰਿਹਾ, ਅੱਜ ਦੀ ਜਿਹੜੀ ਸਾਰੀ ਸਟੱਡੀ ਆ ਉਹ ਇੰਡੀਆ ਤੋਂ ਇਲਾਵਾ, ਇੰਡੀਆ ਤੋਂ ਬਾਹਰ ਜਿਹੜੀ ਅਬਰੋਡ ਦੇ ਵਿੱਚ ਸਟੱਡੀ ਚੱਲਦੀ ਆ, ਉਹਦੇ ਵਾਸਤੇ ਤਾਂ ਪੰਜਾਬ ਦੇ ਯੂਥ ਦੇ ਵਿੱਚ, ਉਹਨਾਂ ਦੇ ਮਾਪਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਇੰਨਾ ਕਰੇਜ ਆ ਕਿ ਸਮੁੱਚੇ ਪੰਜਾਬ ਦੇ ਵਿੱਚ ਇਮੀਗ੍ਰੇਸ਼ਨ ਦੀ ਇੱਕ ਵੱਡੀ ਇੰਡਸਟਰੀ ਜਿਹੜੀ ਆ ਉਹ ਸਥਾਪਿਤ ਹੋ ਚੁੱਕੀ ਆ। ਸੋ ਪੰਜਾਬ ਦੀ ਇਸ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਨੇ ਵੀ ਇੱਕ ਵੱਖਰਾ ਮੁਕਾਮ ਸਥਾਪਿਤ ਕੀਤਾ ਹੋਇਆ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ Seven Seas Immigration ਕਿਸੇ ਜਾਣ ਪਛਾਣ ਦਾ ਅੱਜ ਮੁਹਤਾਜ ਨਹੀਂ ਆ। ਸੋ ਸਾਡੇ ਨਾਲ Seven Seas ਦੇ ਜਿਹੜੇ ਹੈਗੇ ਆ ਐਮ ਡੀ, ਜੋ ਮੈਨੇਜਿੰਗ ਡਾਇਰੈਕਟਰ ਨੇ, ਸਰਦਾਰ ਕੁਲਦੀਪ ਸਿੰਘ ਖਹਿਰਾ ਜੀ ਸਾਡੇ ਨਾਲ ਆ। ਖਹਿਰਾ ਸਾਹਿਬ, ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਜੀ ਆਇਆਂ ਆਖਦੇ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜਾਫਲਪੁਰ ਸਾਹਿਬ ਸਾਡੇ ਕੋਲ ਆਉਣ ਲਈ। ਸੋ ਅਸੀਂ ਵੀ ਤੁਹਾਨੂੰ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ, ਤੁਸੀਂ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹੋ, ਜਿੱਦਾਂ ਤੁਹਾਡੇ ਚੈਨਲ ਦਾ ਨਾਮ ਹੀ ਹੈ ਆਵਾਜ਼ ਜਿਹੜੀ ਹੈ ਉਹ ਨਬਜ ਪੰਜਾਬ ਦੀ।
ਨਬਜ ਪੰਜਾਬ ਦੀ, ਕਲਮ ਨਬਜ ਪੰਜਾਬ ਦੀ।
ਸੋ ਬਹੁਤ ਧੰਨਵਾਦ ਤੁਹਾਡਾ।
ਸੋ ਕੁਲਦੀਪ ਸਿੰਘ ਜੀ, ਕਿਵੇਂ ਚੱਲ ਰਿਹਾ ਅੱਜ ਕੱਲ੍ਹ ਆਪਣਾ ਜਿਹੜਾ ਇਹ ਇਮੀਗ੍ਰੇਸ਼ਨ ਦਾ ਜਿਹੜਾ ਤੁਹਾਡਾ?
ਇਮੀਗ੍ਰੇਸ਼ਨ ਇੰਡਸਟਰੀ ਭਾਜੀ ਬਹੁਤ ਵਧੀਆ ਚੱਲਦੀ ਆ ਅੱਜ ਵੀ। ਸੋ ਬਹੁਤ ਜ਼ਿਆਦਾ ਅਪ ਡਾਊਨ ਆ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਵੀ, ਕਾਰੋਬਾਰ ਨੂੰ ਵੀ ਲੈ ਕੇ ਬਹੁਤ ਕੁਝ ਚੇਂਜਸ ਹੈ। ਸੋ ਬੜਾ ਅਪਡੇਟ ਰਹਿਣਾ ਪੈਂਦਾ ਟਾਈਮਲੀ ਇਸ ਫੀਲਡ ਦੇ ਵਿੱਚ ਵੀ। ਅੱਜ ਦੀ ਡੇਟ ਦੇ ਵਿੱਚ ਵੀ ਲੋਕਾਂ ਦਾ ਰੁਝਾਨ ਜਿਹੜਾ ਉਹ ਬਾਹਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਆ, ਬਟ ਅੱਜ ਵੀ ਜਿਹੜੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਨੌਲੇਜ ਦੀ ਘਾਟ ਆ, ਜਿਹਦੇ ਕਰਕੇ ਲੋਕ ਕਿਤੇ ਨਾ ਆਪਾਂ ਕਹੀਏ ਕਿ ਕਿਸੇ ਨਾ ਕਿਸੇ ਕੁਤਾਹੀ ਕਰਕੇ ਕੁਝ ਗਲਤ ਲੋਕਾਂ ਦੇ ਹੱਥਾਂ 'ਚ ਫਸ ਜਾਂਦੇ ਆ, ਜਾਂ ਕਹਿ ਲਈਏ ਕਿ ਡੌਂਕੀ ਲਾਉਣ ਵਾਲੇ ਚੱਕਰ 'ਚ, ਜਾਂ ਪਿੱਛੇ ਜਿਹੇ ਸਾਡੇ ਗੁਰਦਾਸਪੁਰ 'ਚ ਹੀ ਇੱਕ ਬੰਦਾ ਕੈਨੇਡਾ ਦੇ ਨਾਂ ਦੇ ਉੱਤੇ ਕੋਈ ਠੱਗੀ ਕਰ ਗਿਆ ਕਾਫੀ ਲੋਕਾਂ ਨਾਲ, ਸੈਂਕੜੇ ਲੋਕਾਂ ਨਾਲ, ਦੋ ਚਾਰ ਵੀ ਨਹੀਂ ਵੀ ਸੈਂਕੜੇ ਲੋਕਾਂ ਨਾਲ ਹੋ ਗਈ। ਅੱਜ ਵੀ ਲੋਕ ਕਿਤੇ ਨਾ ਕਿਤੇ ਇੱਕ ਚੰਗੇ ਕੰਸਲਟੈਂਟ ਦੀ ਭਾਲ ਦੇ ਵਿੱਚ ਹੈਗੇ ਆ। ਸੋ ਅਸੀਂ ਤਾਂ ਆਪਦਾ ਹੰਡਰਡ ਪਰਸੈਂਟ ਦੇ ਰਹੇ ਹਾਂ। ਪਿਛਲੇ ਦਸ ਗਿਆਰਾਂ ਸਾਲ ਤੋਂ ਇਹ ਕੰਪਨੀ ਲਗਾਤਾਰ ਕੰਮ ਕਰ ਰਹੀ ਆ ਔਰ ਗਿਣਤੀ ਦੀ ਗੱਲ ਕਰੀਏ ਸੌ ਦੋ ਸੌ ਨਹੀਂ, ਹਜ਼ਾਰਾਂ ਦੇ ਵਿੱਚ ਜਿਹੜੇ ਸਟੂਡੈਂਟ ਆ ਅਸੀਂ ਉਹ ਆਸਟ੍ਰੇਲੀਆ, ਕੈਨੇਡਾ, ਯੂਕੇ ਜਾਂ ਨਿਊਜ਼ੀਲੈਂਡ ਭੇਜ ਚੁੱਕੇ ਹੋਏ ਹਾਂ।
ਆ ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਝਾਤੀ ਮਾਰੀਏ ਤੇ ਸਾਲ ਵੀਹ ਸੌ ਬਾਰਾਂ ਤੋਂ ਬਾਅਦ ਇਮੀਗ੍ਰੇਸ਼ਨ ਦੀ ਇੰਡਸਟਰੀ ਨੇ ਇਮੀਗ੍ਰੇਸ਼ਨ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਪਰ ਸਾਲ ਵੀਹ ਸੌ ਤੇਈ ਦੇ ਵਿੱਚ ਅਚਾਨਕ ਜਿਹੜਾ ਇਹਨੂੰ ਬ੍ਰੇਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਤੇ ਅੱਜ ਹਾਲਾਤ ਇਹੋ ਜਿਹੇ ਬਣੇ ਪਏ ਆ ਕਿ ਜਿਹੜੀ ਸਭ ਤੋਂ ਵੱਡੀ ਹੱਬ ਸੀਗੀ ਇਮੀਗ੍ਰੇਸ਼ਨ ਦੀ ਕੈਨੇਡਾ, ਔਰ ਕੈਨੇਡਾ ਇੱਕ ਡੈਸਟੀਨੇਸ਼ਨ ਸੀਗੀ ਹਰ ਪੰਜਾਬੀ ਦੀ, ਜਿਹੜਾ ਵੀ ਕੋਈ ਸਟੱਡੀ ਕਰਨਾ ਚਾਹੁੰਦਾ ਜਾਂ ਕੋਈ ਅਬਰੋਡ ਦੇ ਵਿੱਚ ਜਾ ਕੇ ਬਿਜ਼ਨਸ ਕਰਨਾ ਚਾਹੁੰਦਾ, ਜੌਬ ਕਰਨਾ ਚਾਹੁੰਦਾ। ਸੋ ਉੱਥੋਂ ਦੇ ਹਾਲਾਤ ਥੋੜ੍ਹੇ ਵਿਗੜੇ ਆ, ਉੱਥੋਂ ਦੀ ਇਮੀਗ੍ਰੇਸ਼ਨ ਦੇ ਵਿੱਚ ਭਾਰੀ ਜਿਹੜਾ ਉਹ ਇੱਕ ਰਿਸੈਸ਼ਨ ਆਇਆ। ਓਵਰਆਲ ਕੈਨੇਡਾ ਦੇ ਵਿੱਚ ਰਿਸੈਸ਼ਨ ਆ। ਅਮਰੀਕਾ ਦੇ ਵਿੱਚ ਵੀ ਬਹੁਤ ਸਾਰੀਆਂ ਸਖਤ ਪਾਬੰਦੀਆਂ ਜਿਹੜੀਆਂ ਡੋਨਾਲਡ ਟਰੰਪ ਦੇ ਰਾਜ ਦੇ ਵਿੱਚ ਲੋਕ ਫੇਸ ਕਰ ਰਹੇ ਆ। ਸੋ ਇਸ ਸਮੁੱਚੇ ਇੰਟਰਨੈਸ਼ਨਲ ਸਿਨੈਰੀਓ ਦਾ ਤੁਹਾਡੇ ਇਸ ਇੰਡਸਟਰੀ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ?
ਸਾਡੀ ਇੰਡਸਟਰੀ ਦੇ ਉੱਤੇ ਵੀ ਭਾਜੀ ਜਿਹੜੇ ਲੋਕ ਡਿਪੈਂਡਡ ਸੀਗੇ ਸਿਰਫ ਕੈਨੇਡਾ ਭੇਜਣ ਦੇ ਨਾਂ ਦੇ ਉੱਤੇ, ਕੈਨੇਡਾ ਇੰਡਸਟਰੀ ਜਿਹੜੀ ਹੈ, ਸਾਡੀ ਇਮੀਗ੍ਰੇਸ਼ਨ ਇੰਡਸਟਰੀ ਆ, ਉਹ ਕੈਨੇਡਾ ਕੰਟਰੀ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡਡ ਸੀਗੀ। ਬਹੁਤ ਜ਼ਿਆਦਾ ਜਿਹੜਾ ਖੁੱਲ੍ਹੇ ਦਿਲ ਨਾਲ ਜਿਹੜਾ ਕੈਨੇਡਾ ਕੰਟਰੀ ਵੱਲੋਂ ਵੀਜ਼ਾ ਦਿੱਤਾ ਜਾਂਦਾ ਸੀਗਾ, ਬਹੁਤ ਜ਼ਿਆਦਾ ਜਿਹੜੇ ਭਾਰੀ ਗਿਣਤੀ ਦੇ ਵਿੱਚ ਬੱਚੇ ਕੈਨੇਡਾ 'ਚ ਜਾਂਦੇ ਸੀਗੇ ਅਤੇ ਇੰਡਸਟਰੀ ਚੱਲਦੀ ਸੀਗੀ। ਸੋ ਇਸ ਕਰਕੇ ਉਹ ਲੋਕ ਜਿਹੜੇ ਸਿਰਫ ਕੈਨੇਡਾ 'ਤੇ ਡਿਪੈਂਡਡ ਸੀਗੇ ਜਾਂ ਜਿਨ੍ਹਾਂ ਨੂੰ ਸਿਰਫ ਕੈਨੇਡਾ ਕੰਟਰੀ ਬਾਰੇ ਹੀ ਨੌਲੇਜ ਸੀਗੀ, ਉਹਨਾਂ ਨੂੰ ਕਿਤੇ ਨਾ ਕਿਤੇ ਚੀਜ਼ਾਂ ਦਾ ਨੁਕਸਾਨ ਝੱਲਣਾ ਪਿਆ। ਸੋ ਅਮਰੀਕਾ ਦਾ ਜਿਹੜਾ ਸਟੂਡੈਂਟ ਦਾ ਪਹਿਲਾਂ ਤੋਂ ਹੀ ਇੰਡੀਆ ਦੇ ਵਿੱਚ ਸਪੈਸ਼ਲੀ ਦੇਖਿਆ ਜਾਏ ਤਾਂ ਨਾਰਥ ਬੈਲਟ ਦੇ ਉੱਤੇ ਉਹਨਾਂ ਦੀ ਪਕੜ ਬਹੁਤ ਜ਼ਿਆਦਾ ਸੀਗੀ। ਨਾਰਥ ਬੈਲਟ ਦੇ ਉੱਤੋਂ ਬਹੁਤ ਜ਼ਿਆਦਾ ਵੀਜ਼ੇ ਨਹੀਂ ਸੀ ਦਿੰਦੇ, ਬੜੇ ਸਟ੍ਰਿਕਟ ਸੀਗੇ ਔਰ ਅੱਜ ਵੀ ਹੈ। ਸੋ ਇਸ ਕਰਕੇ ਜਿਹੜੇ ਬੰਦੇ ਕੰਪੈਰੀਜ਼ਨ ਕੈਨੇਡਾ ਤਾਂ ਬਹੁਤ ਹੀ ਜ਼ਿਆਦਾ, ਆਪਾਂ ਕਹਿ ਲਈਏ ਕਿ ਵਰਲਡ 'ਚ ਕਿਸੇ ਵੀ ਕੰਟਰੀ ਨੇ ਨਾਰਥ ਇੰਡੀਅਨ ਨੂੰ ਇੰਨਾ ਸਟੂਡੈਂਟ ਵੀਜ਼ਾ ਨਹੀਂ ਦਿੱਤਾ।
ਕੰਪੈਰੀਜ਼ਨ ਕੈਨੇਡਾ।
ਜੇ ਉਹ ਕੈਨੇਡਾ ਤੋਂ ਬਾਅਦ ਦੋ ਹਜ਼ਾਰ ਉੱਨੀ 'ਚ ਦੁਬਾਰਾ ਯੂਕੇ ਸਟਾਰਟ ਹੋਇਆ ਤਾਂ ਯੂਕੇ ਨੇ ਖੁੱਲ੍ਹੇ ਦਿਲ ਨਾਲ ਵੀਜ਼ੇ ਦਿੱਤੇ ਆ। ਸੋ ਇਸ ਤੋਂ ਇਲਾਵਾ ਕਿਸੇ ਕੰਟਰੀ ਨੇ ਇੰਨੇ ਵੱਡੇ ਦਿਲ ਨਾਲ ਵੀਜ਼ੇ ਨਹੀਂ ਦਿੱਤੇ।
ਤੇ ਇਸ ਬਦਲੇ ਹੋਏ ਹਾਲਾਤਾਂ ਦੇ ਵਿੱਚ, ਲੋਕਾਂ ਦੇ ਨਜ਼ਰੀਏ ਦੇ ਵਿੱਚ ਅੱਜ ਕੱਲ੍ਹ ਜਿਹੜੇ ਸਟੂਡੈਂਟ ਨੇ ਉਹਨਾਂ ਦੀ ਪਹਿਲੀ ਜਿਹੜੀ ਹੈ ਪਸੰਦ ਕੀ ਆ ਔਰ ਉਹਨਾਂ ਦੀ ਡੈਸਟੀਨੇਸ਼ਨ ਕੁਦਰਤੀ ਹੈ ਜ਼ਰੂਰ ਬਦਲੀ ਹੋਊ?
ਬਿਲਕੁਲ ਬਿਲਕੁਲ ਸਰ, ਸਮੇਂ ਦੇ ਨਾਲ ਹਰ ਬੰਦਾ ਹਾਲਾਤ ਬਦਲਦੇ ਆ, ਸੋਚ ਬਦਲਦੀ ਹੈ। ਸੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਟੂਡੈਂਟ ਦਾ ਬਹੁਤ ਜ਼ਿਆਦਾ ਰੁਝਾਨ ਆ ਜਿਹੜਾ ਉਹ ਆਸਟ੍ਰੇਲੀਆ ਦੇ ਵਿੱਚ ਹੈ ਔਰ ਜਾਂ ਯੂਰਪ ਦੀਆਂ ਕੰਟਰੀਜ਼ ਦੇ ਵਿੱਚ, ਜਿਵੇਂ ਜਰਮਨੀ ਉਹਦੀ ਬੜੀ ਪਾਵਰਫੁਲ ਕੰਟਰੀ ਹੈ, ਜਰਮਨ ਦੇ ਵਿੱਚ ਸਟੂਡੈਂਟ ਦਾ ਜਿਹੜਾ ਵਾ ਰੇਸ਼ੋ ਬਹੁਤ ਜ਼ਿਆਦਾ ਵੱਧ ਰਹੀ ਹੈ। ਸੋ ਆਸਟ੍ਰੇਲੀਆ ਜਿਹੜੀ ਪੰਜਾਬੀਆਂ ਦੀ ਪਹਿਲੀ ਪਸੰਦ ਆ ਅੱਜ ਦੇ ਸਮੇਂ ਦੇ ਵਿੱਚ, ਉਹ ਆਸਟ੍ਰੇਲੀਆ ਹੈ ਜੀ।
ਵੈਸੇ ਨਾ ਬਹੁਤ ਅੱਜ ਕੱਲ੍ਹ ਰੌਲਾ ਵੀ ਆ ਤੇ ਸੁਣਨ 'ਚ ਵੀ ਆਉਂਦਾ ਕਿ ਜੀ ਟੀ ਈ ਕੋਈ ਹੈਗਾ, ਕੋਈ ਵਿੰਡੋ ਆ ਜਿਹਦੇ ਥਰੂ ਆਸਟ੍ਰੇਲੀਆ ਦੇ ਬਾਰੇ ਲੋਕਾਂ ਨੂੰ ਬਹੁਤ ਭਰਮਾਇਆ ਜਾ ਰਿਹਾ, ਇਹਦੇ ਬਾਰੇ ਥੋੜਾ
ਬਿਲਕੁਲ ਸਰ, ਆਸਟ੍ਰੇਲੀਆ ਦਾ ਜਿਹੜਾ ਪ੍ਰੋਸੈਸ ਆ ਉਹ ਥੋੜਾ ਜਿਹਾ ਲੰਬਾ ਆ ਔਰ ਥੋੜਾ ਸਟ੍ਰਿਕਟ ਆ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ। ਇਹ ਨਹੀਂ ਕਿ
ਸਟ੍ਰਿਕਟ ਨਾ ਕਹੀਏ, ਆਪਾਂ ਕਹੀਏ ਵੀ ਨੀਟ ਐਂਡ ਕਲੀਨ ਜਿਹਾ,
ਬਿਲਕੁਲ ਨੀਟ ਐਂਡ ਕਲੀਨ ਆ ਔਰ ਬੜੇ ਕੁਆਲਿਟੀ ਦੇ ਸਟੂਡੈਂਟ ਲੈਂਦੀ ਆ। ਸੋ ਜਿਹੜੇ ਵੀ ਬੱਚੇ ਆਸਟ੍ਰੇਲੀਆ ਜਾਣਾ ਚਾਹੁੰਦੇ ਆ, ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਵੀ ਸਪੈਸ਼ਲੀ ਇਹਦੇ ਪ੍ਰੋਸੈਸ ਨੂੰ ਸਮਝਣਾ ਚਾਹੀਦਾ ਵਾ। ਸੋ ਆਸਟ੍ਰੇਲੀਆ ਜਾਣ ਦੇ ਲਈ ਜਿੱਦਾਂ ਤੁਸੀਂ ਦੱਸਿਆ ਵੀ ਜੀ ਟੀ ਇੱਕ ਉਹਦਾ ਕ੍ਰਾਈਟੀਰੀਆ ਵਾ ਜਿਹੜਾ ਆਪਾਂ ਕਹਿ ਲਈਏ ਜਿਹਦੇ ਵਿੱਚ ਉਹਦੇ ਫਾਈਨੈਂਸ਼ੀਅਲ ਡਾਕੂਮੈਂਟ, ਜਿਨ੍ਹਾਂ ਨੂੰ ਆਪਾਂ ਕਹੀਏ ਕਿ ਮੋਟਾ-ਮੋਟਾ ਲਿਖਿਆ ਹੁੰਦਾ ਜੀ ਫੰਡਾਂ ਬਾਰੇ। ਸੋ ਫੰਡਸ ਨੂੰ ਦੇਖਿਆ ਜਾਂਦਾ, ਉਹਦੇ ਫਾਈਨੈਂਸ਼ੀਅਲੀ ਉਹਨੂੰ ਪੈਸਾ ਕਿੱਥੋਂ ਆ ਰਿਹਾ ਵਾ, ਕਿਵੇਂ ਉਹ ਅਗਲੇ ਸਾਲਾਂ ਦੀਆਂ ਫੀਸਾਂ ਆਪਣੀਆਂ ਪੇ ਕਰ ਸਕਦਾ ਵਾ। ਸੋ ਇਹ ਸਾਰੇ ਕ੍ਰਾਈਟੀਰੀਆ ਫਾਈਨੈਂਸ਼ੀਅਲ ਡਾਕੂਮੈਂਟ ਤੇ ਅਕੈਡਮਿਕ ਡਾਕੂਮੈਂਟ ਨੂੰ ਚੈੱਕ ਕਰਦਾ ਉਸ ਪ੍ਰੋਸੈਸ ਨੂੰ ਜੀ ਟੀ ਦਾ ਜੈਨੂਅਨ ਟੈਂਪਰੇਰੀ ਕ੍ਰਾਈਟੀਰੀਆ ਜਿਹੜਾ ਦੇਖਿਆ ਜਾਂਦਾ ਐਂਟਰੈਂਟ ਦਾ। ਸੋ ਇਹ ਪ੍ਰੋਸੈਸ ਜ਼ਰੂਰ ਸਖਤ ਹੈ, ਪਰ ਇਹ ਨਹੀਂ ਹੈ ਕਿ ਇਹਨੂੰ ਕੰਪਲੀਟ ਨਹੀਂ ਕੀਤਾ ਜਾਂਦਾ। ਸੋ ਜਿਹੜੇ ਵੀ ਬੱਚੇ ਜੀਟੀ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੁੰਦੇ ਆ ਜਾਂ ਆਸਟ੍ਰੇਲੀਆ ਦੇ ਵਿੱਚ, ਜਾਫਲਪੁਰ ਸਾਹਿਬ ਬੜੀ ਵੱਡੀ ਮੁਸ਼ਕਲ ਹੈ ਆਸਟ੍ਰੇਲੀਆ ਦੇ ਵਿੱਚ ਨਾ, ਲੋਕ ਬੜੀਆਂ ਕੁਆਲਿਟੀ ਵਾਲੀਆਂ ਫਾਈਲ ਸਾਡੇ ਕੋਲ ਵੀ ਆਈਆਂ ਜਿਹੜੇ ਰਿਫਿਊਜ਼ ਹੋ ਗਏ ਬੱਚੇ ਆਸਟ੍ਰੇਲੀਆ ਦੇ, ਜਿਨ੍ਹਾਂ ਨੂੰ ਗਲਤ ਕੋਰਸ ਦੇ ਕਰਕੇ, ਮੋਸਟਲੀ ਬੱਚਿਆਂ ਨੂੰ ਇਨਫੋਰਮੇਸ਼ਨ ਘੱਟ ਹੋਣ ਦੇ ਕਰਕੇ ਏਜੰਟ ਨੇ ਵੀ ਉਹਨਾਂ ਨੂੰ ਉਹ ਚੀਜ਼ ਨਹੀਂ ਦੱਸੀ ਜਾਂ ਕੰਸਲਟੈਂਟ ਨੇ ਵੀ ਉਹ ਨਹੀਂ ਦੱਸਿਆ ਕਿ ਮੈਡੀਕਲ ਵਾਲੇ ਬੱਚੇ ਨੂੰ I T the programme ਦੇ ਦਿੱਤਾ ਹੋਇਆ ਵਾ। ਮੇਰੇ ਕੋਲ ਹੁਣੇ ਲਾਸਟ ਦੋ ਦਿਨ ਪਹਿਲਾਂ ਇੱਕ ਬੱਚਾ ਵਿਜ਼ਿਟ ਕੀਤਾ ਸੀਗਾ ਤਰਨ ਤਾਰਨ ਤੋਂ, ਮਿਸਮੈਚ ਬਹੁਤ ਜ਼ਿਆਦਾ ਕੀਤਾ ਜਾਂਦਾ।
ਮਿਸ ਮੈਚਿੰਗ।
ਤਰਨ ਤਾਰਨ ਤੋਂ ਬੱਚਾ ਸੀਗਾ, ਸੱਤ ਇੰਚ ਬੈਂਡ ਸੀਗੇ। ਬੱਚਾ ਖੁਦ ਕਹਿੰਦਾ ਕਿ ਮੈਂ ਨਰਸਿੰਗ ਲਈ ਜਾਣਾ ਚਾਹੁੰਦਾ ਸੀਗਾ, ਬਟ ਉਹਨੂੰ ਕੰਸਲਟੈਂਟ ਨੇ I T the programme ਦੇ ਦਿੱਤਾ ਕਿਸੇ ਨਾਰਮਲ ਕਾਲਜ ਦੇ ਵਿੱਚ, ਔਰ ਜਿਹਦੇ ਕਰਕੇ ਉਹਦਾ ਵੀਜ਼ਾ ਡਿਕਲਾਈਨ ਹੋ ਗਿਆ। ਔਰ ਦੁਬਾਰਾ ਆਸਟ੍ਰੇਲੀਆ ਇੱਕ ਇੱਦਾਂ ਦੀ ਕੰਟਰੀ, ਤੁਸੀਂ ਇੱਕ ਵਾਰੀ ਰਿਫਿਊਜ਼ ਹੋ ਗਏ, ਦੁਬਾਰਾ ਵੀਜ਼ਾ ਨਹੀਂ ਅਪਲਾਈ ਕਰ ਸਕਦੇ, ਪਲੱਸ ਟੂ ਪਾਸ ਬੱਚਾ ਸਪੈਸ਼ਲੀ।
ਇਹਦੇ ਵਿੱਚ ਕਲਾਇੰਟ ਦਾ ਜਾਂ ਵਿਦਿਆਰਥੀ ਦਾ ਕੀ ਕਸੂਰ ਆ?
ਸਰ ਕਸੂਰ ਵਿਦਿਆਰਥੀ ਦਾ ਮੈਂ ਕਹਿੰਦਾ ਕਿ ਜਿਹੜਾ ਵੀ ਬੱਚਾ ਜੇ ਬਾਹਰ ਜਾਣ ਦਾ ਸੁਪਨਾ ਦੇਖਦਾ, ਆਪਣੇ ਘਰੋਂ ਚੱਲਦਾ ਵਾ, ਤਾਂ ਸਭ ਤੋਂ ਪਹਿਲਾਂ ਉਸ ਕੰਟਰੀ ਦੇ ਬੇਸਿਕ ਕ੍ਰਾਈਟੀਰੀਆ ਬਾਰੇ ਉਹਨੂੰ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਚਾਹੀਦੀ ਹੈ। ਔਰ ਦੂਜਾ ਜਿਸ ਕੰਸਲਟੈਂਟ ਕੋਲ ਚੱਲਾ, ਮੈਂ ਕਹਿੰਦਾ ਬੱਚੇ ਕੋਲ ਉਹਦੇ ਮਾਂ ਪਿਓ ਕੋਲ ਸਵਾਲ ਹੋਣੇ ਚਾਹੀਦੇ ਜਿਹੜੇ ਉਹ ਕੰਸਲਟੈਂਟ ਤੋਂ ਪੁੱਛੇ ਜਾਣ ਵੀ ਕਿਹੜਾ ਪ੍ਰੋਗਰਾਮ ਹੈ, ਕਿਹੜੀ ਯੂਨੀਵਰਸਿਟੀ ਦੇ ਵਿੱਚ ਕਿਹੜਾ ਪ੍ਰੋਗਰਾਮ ਹੈ ਜਿਹਦੀ ਸਟੱਡੀ ਤੋਂ ਬਾਅਦ ਸਾਡੇ ਬੱਚੇ ਕੋਲ ਚੰਗਾ ਫਿਊਚਰ ਹੋਏਗਾ, ਚੰਗੀ ਜੌਬ ਹੋਏਗੀ, ਸਾਡੇ ਬੱਚੇ ਕੋਲ ਪੀ ਆਰ ਹੋਏਗੀ। ਪਰ ਮੈਂ ਮਾਫੀ ਚਾਹੁੰਦਾ ਹਾਂ ਕਿ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੇ ਪੇਰੈਂਟਸ ਆ ਕੇ ਇਹ ਕਹਿੰਦੇ ਆ ਕਿ ਜੀ ਆਹ ਡਾਕੂਮੈਂਟ ਚੱਕੋ, ਸਾਡਾ ਬੰਦਾ ਆਸਟ੍ਰੇਲੀਆ ਜਾਣਾ ਚਾਹੁੰਦਾ, ਸਾਨੂੰ ਕੋਈ ਕੋਰਸ ਨਾਲ, ਸਾਨੂੰ ਯੂਨੀਵਰਸਿਟੀ ਨਾਲ ਮਤਲਬ ਨਹੀਂ।
ਮੈਂ ਵੀ ਇਹੀ ਗੱਲ ਕਹਿਣ ਲੱਗਿਆ ਸੀ, ਤੁਹਾਡੇ ਇਸ ਜਿਹੜੀ ਹੈ ਸਟੇਟਮੈਂਟ ਦੀ ਮੈਂ ਤਾਇਦ ਕਰਦਾ ਕਿ ਐਕਚੁਅਲੀ ਕੀ ਆ ਕਿ ਸਾਡੇ ਪਿੰਡਾਂ ਦੇ ਲੋਕ ਆ ਮੋਸਟਲੀ, ਉਹਨਾਂ ਨੂੰ ਨਾ ਤੇ ਆਪਣੀ ਡੈਸਟੀਨੇਸ਼ਨ ਦਾ ਪਤਾ ਔਰ ਨਾ ਹੀ ਉਹਨਾਂ ਨੂੰ ਕੋਈ ਗਾਈਡ ਕਰਦਾ ਕਿ ਆਪਾਂ ਜਾਣਾ ਕਿਵੇਂ ਆ ਤੇ ਜਾਣਾ ਕਿੱਥੇ ਆ।
ਬਿਲਕੁਲ ਸਰ, ਮੈਂ ਚਾਹੁੰਦਾ ਹਾਂ ਕਿ
ਸਭ ਤੋਂ ਸਭ ਤੋਂ ਵੱਡੀ ਸਾਡੀ ਟ੍ਰੈਜਡੀ ਇਹ ਆ ਕਿ ਸਾਨੂੰ ਆਪਣੀ ਜਿਹੜਾ ਇੱਕ ਲੈ ਕੇ ਤੁਰੇ ਆਪਾਂ, ਇੱਕ ਮਿਸ਼ਨ ਲੈ ਕੇ ਤੁਰੇ ਆ ਜਾਂ ਇੱਕ ਆਪਣਾ ਵਰਕ ਲੈ ਕੇ ਤੁਰੇ ਆ, ਉਹਦੇ ਬਾਰੇ ਸਾਨੂੰ ਕੋਈ ਨੌਲੇਜ ਹੀ ਨਹੀਂ ਹੈਗੀ। ਸੋ ਬਸ ਉਹੀ ਗੱਲ ਤੁਹਾਡੇ ਕੋਲ ਆਉਂਦੇ ਆ, ਬਸ ਜੀ ਇਹਨੂੰ ਪਹੁੰਚਾ ਦਿਓ ਕਿਤੇ ਵੀ।
ਬਿਲਕੁਲ ਸਰ, ਇਹ ਚੀਜ਼ ਤੁਹਾਡੀ ਬਿਲਕੁਲ ਸਹੀ ਹੈ। ਮੈਂ ਇਹੀ ਪਹਿਲਾਂ ਹੀ ਦੱਸ ਚੁੱਕਾ ਕਿ ਬਹੁਤ ਪੇਰੈਂਟਸ ਆ ਕੇ ਕਹਿ ਦਿੰਦੇ ਪਹੁੰਚਾ ਦਿਓ। ਇਹ ਇੱਕ ਸਿਨੈਰੀਓ ਸਰ ਪਹੁੰਚਣਾ ਨਹੀਂ ਹੈਗਾ, ਉਸ ਤੋਂ ਬਾਅਦ ਉੱਥੇ ਪਹੁੰਚਣ ਤੋਂ ਬਾਅਦ ਵੀ ਮੁਸ਼ਕਲ ਹੈਗੀਆਂ ਵਾ। ਜੇ ਤੁਸੀਂ ਉਹਨਾਂ ਦਾ ਚੀਜ਼ਾਂ ਦਾ ਪਹਿਲਾਂ ਹੀ ਹੱਲ ਲੈ ਕੇ ਜਾਂਦੇ ਹੋ, ਚੰਗੇ ਕੋਰਸ ਨੂੰ ਲੈ ਕੇ ਜਾਂਦੇ ਹੋ, ਹਰ ਫੀਲਡ ਦੇ ਵਿੱਚ ਵਧੀਆ ਕੋਰਸ ਆ ਸਰ। ਜੇ ਪਲੱਸ ਟੂ ਮੈਡੀਕਲ ਕੀਤੀ ਹੋਈ ਹੈ ਤੇ ਨਰਸਿੰਗ ਵਰਗੇ ਅੱਛੀਆਂ ਡਿਗਰੀਆਂ ਹੈਗੀਆਂ ਵਾ। ਜੇ ਤੁਸੀਂ ਨਾਨ ਮੈਡੀਕਲ ਨਾਲ ਪੜ੍ਹੇ ਹੋ ਤੇ ਇੰਜੀਨੀਅਰਿੰਗ ਵਰਗੇ ਅੱਛੇ ਕੋਰਸ ਹੈਗੇ ਆ, ਜਾਂ ਕਮਰਸ ਦੇ ਵਿੱਚ ਵੀ ਇਦਾਂ ਦੇ ਪ੍ਰੋਫੈਸ਼ਨਲ ਅਕਾਊਂਟਿੰਗ ਵਰਗੇ ਕੋਰਸ ਆ ਜਿਨ੍ਹਾਂ ਤੋਂ ਬਾਅਦ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਸਾਨੀ ਨਾਲ ਪੀ ਆਰ ਲੈ ਸਕਦੇ ਹੋ ਜਾਂ ਤੁਹਾਨੂੰ ਵਧੀਆ ਜੌਬਸ ਮਿਲ ਸਕਦੀਆਂ ਵਾ। ਬਟ ਬੱਚਿਆਂ ਨੂੰ ਅਵੇਅਰਨੈਸ ਦੀ ਬਹੁਤ ਘਾਟ ਆ, ਉਹਨਾਂ ਦੇ ਪੇਰੈਂਟਸ ਨੂੰ ਘਾਟ ਆ। ਇਸ ਲਈ ਮੈਂ ਤਾਂ ਚਾਹੁੰਦਾ ਇਹ ਨਹੀਂ ਕਿ ਸਾਡੇ ਤੋਂ ਹੀ ਆਓ ਤੁਸੀਂ, ਪਰ ਇੱਕ ਚੰਗੇ ਕੰਸਲਟੈਂਟ ਤੋਂ ਜਿਹੜਾ ਕਮ ਸੇ ਕਮ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵੇ ਕਿ ਕਿਹੜੇ ਕੋਰਸ ਨੂੰ ਲੈਣ ਤੋਂ ਬਾਅਦ ਤੁਸੀਂ ਪੀ ਆਰ ਲੈ ਸਕਦੇ ਹੋ, ਕਿਹੜੇ ਕੋਰਸ ਤੋਂ ਬਾਅਦ ਤੁਹਾਨੂੰ ਆਸਾਨੀ ਨਾਲ ਵਰਕ ਪਰਮਿਟ ਮਿਲ ਜਾਏਗਾ ਔਰ ਕਿਹੜੀ ਯੂਨੀਵਰਸਿਟੀ, ਚੰਗੀਆਂ ਯੂਨੀਵਰਸਿਟੀ ਕਾਲਜਾਂ 'ਚ ਅਪਲਾਈ ਕਰੋ। ਕੋਈ ਵੀ ਇੱਦਾਂ ਦੇ ਪ੍ਰਾਈਵੇਟ ਕਾਲਜਾਂ 'ਚ ਜਾਂ ਯੂਨੀਵਰਸਿਟੀਆਂ 'ਚ ਅਪਲਾਈ ਨਾ ਕਰੋ ਜਿੱਥੇ ਜਾਂ ਤਾਂ ਤੁਹਾਡੀ ਰਿਫਿਊਜ਼ਲ ਆ ਜੇ ਜਾਂ ਉੱਥੇ ਜਾਣ ਤੋਂ ਬਾਅਦ ਤੁਹਾਨੂੰ ਪਤਾ ਲੱਗੇ ਕਿ ਜੀ ਇੰਡੀਆ ਤੋਂ ਤਾਂ ਆ ਗਏ ਹਾਂ ਪਰ ਇਹ ਬਹੁਤ ਮਹਿੰਗਾ ਵਾ, ਅੱਗੇ ਆਪਾਂ ਇਹਦੀਆਂ ਫੀਸਾਂ ਹੀ ਨਹੀਂ ਦੇ ਸਕਦੇ। ਸੋ ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ, ਉਹ ਉੱਥੇ ਜਾ ਕੇ ਪਤਾ ਲੱਗਦਾ ਜੀ ਯੂਨੀਵਰਸਿਟੀ ਦੀ ਫੀਸ ਬਹੁਤ ਜ਼ਿਆਦਾ, ਮੈਂ ਤਾਂ ਥੋੜ੍ਹੀ ਜਮ੍ਹਾਂ ਕਰਾ ਕੇ ਆ ਗਿਆ, ਹੁਣ ਅਗਲੀਆਂ ਫੀਸਾਂ ਬਹੁਤ ਜ਼ਿਆਦਾ ਜਮ੍ਹਾਂ ਕਰਾਉਣੀਆਂ ਪੈਣੀਆਂ। ਸੋ ਪਹਿਲਾਂ ਹੀ ਆਪਣਾ ਇੱਕ ਰੋਡ ਮੈਪ, ਇੱਕ ਪਲਾਨ ਲੈ ਕੇ ਚੱਲੋ ਜਿਹਦੇ 'ਚ ਤੁਹਾਨੂੰ ਤੁਹਾਡਾ ਹਾਂਜੀ ਪ੍ਰੈਪਰੇਸ਼ਨ ਬਹੁਤ ਜ਼ਰੂਰੀ ਹੈ।
ਪ੍ਰੈਪਰੇਸ਼ਨ ਜ਼ਰੂਰੀ। ਅੱਛਾ, ਅਕਸਰ ਸੁਣਨ ਚ ਆਉਂਦਾ ਕਿ ਬਹੁਤ ਸਾਰੇ ਕੰਸਲਟੈਂਟ ਕਹਿੰਦੇ ਆ ਕਿ ਕੋਈ ਪੈਸਾ ਨਹੀਂ ਦੇਣਾ, ਸਾਰੀਆਂ ਫੀਸਾਂ ਵੀਜ਼ਾ ਲੱਗਣ ਤੋਂ ਬਾਅਦ। ਕੀ ਇਹ ਪੋਸੀਬਲ ਆ ਕਿ ਕੋਈ ਪੈਸਾ ਹੀ ਨਹੀਂ ਦੇਣਾ, ਕੋਈ ਛੋਟੀ ਮੋਟੀ ਜਿਹੜੀ ਐਮਬੈਸੀ ਫੀਸ ਵੀ ਨਹੀਂ ਦੇਣੀ, ਕੋਈ ਛੋਟੀ ਮੋਟੀ ਜਿਹੜੀ ਇੱਕ ਆਫਰ ਲੈਟਰ ਆਉਂਦੀ ਆ? ਔਰ ਕਈ ਥਾਈਂ ਤਾਂ ਅਸੀਂ ਇਹ ਵੀ ਦੇਖਦੇ ਆ ਕਿ ਉਹ ਪਹਿਲਾਂ ਤਾਂ ਕਹਿੰਦੇ ਆ ਨਹੀਂ ਜੀ ਸਾਡਾ ਕੋਈ ਖਰਚਾ ਨਹੀਂ ਆ, ਫਿਰ ਉਹ ਹੌਲੀ ਹੌਲੀ ਛੋਟੇ ਛੋਟੇ ਖਰਚਿਆਂ ਦੇ ਵਿੱਚ ਇੱਕ ਵਾਰੀ ਉਹ ਬੰਦੇ ਨੂੰ ਫਸਾ ਲੈਂਦੇ ਆ, ਲੱਖ, ਦੋ ਲੱਖ, ਚਾਰ ਲੱਖ ਤੱਕ ਉਹ ਇਨਵੈਸਟਮੈਂਟ ਕਰਾ ਲੈਂਦੇ।
ਬਿਲਕੁਲ ਸਰ, ਤੁਹਾਡੀ ਗੱਲ ਬਿਲਕੁਲ ਠੀਕ ਆ। ਪੰਜਾਬ ਦੇ ਤੁਸੀਂ ਜਿਹੜੇ ਮਰਜ਼ੀ ਰੋਡ ਤੋਂ ਲੰਘ ਜਾਓ, ਪੰਜਾਬ ਦੇ ਜਿਹੜੇ ਮਰਜ਼ੀ ਸ਼ਹਿਰ ਚੋਂ ਲੰਘ ਜਾਓ, ਉੱਥੇ ਮੋਟਾ ਮੋਟਾ ਲਿਖਿਆ ਹੁੰਦਾ ਵਾ, ਜੇ ਕਿਸੇ ਇਮੀਗ੍ਰੇਸ਼ਨ ਦਾ ਨਾਮ ਹੋਊਗਾ ਤਾਂ ਥੱਲੇ ਲਿਖਿਆ ਹੋਊਗਾ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ 'ਚ। ਸੋ ਬਹੁਤ ਸਾਰੀਆਂ ਇੱਦਾਂ ਦੀਆਂ ਕੰਪਨੀਜ਼ ਆ ਜਿਹੜੀਆਂ, ਤੁਹਾਡੇ ਵਾਲੀ ਗੱਲ ਠੀਕ ਆ, ਜਦੋਂ ਬੱਚਾ ਜਾਂਦਾ ਆ ਤਾਂ ਫਿਰ ਕਹਿੰਦੀਆਂ ਜੀ ਆਪਾਂ ਤੁਹਾਡੇ ਤੋਂ ਆਹ ਵੀ ਲਵਾਂਗੇ, ਆਪਾਂ ਤੁਹਾਡੇ ਤੋਂ ਆਹ ਵੀ ਲਵਾਂਗੇ ਤੇ ਬਾਅਦ 'ਚ ਜੀ ਜੋ ਬਚੇਗਾ ਉਹ ਵੀ ਲਵਾਂਗੇ ਵੀਜ਼ਾ ਆਉਣ ਤੋਂ। ਸੋ Seven Seas Immigration ਪਿਛਲੇ ਗਿਆਰਾਂ ਸਾਲ ਤੋਂ ਕੰਮ ਕਰ ਰਹੀ ਹੈ। ਸੋ ਅਸੀਂ ਵੀ ਪੈਕੇਜ ਦੇ ਵਿੱਚ ਡੀਲ ਕਰਦੇ ਹਾਂ, ਬਟ ਅਸੀਂ ਬੜਾ ਕਲੀਅਰ ਕੱਟ ਬੱਚੇ ਨੂੰ ਫਸਟ ਸਟੈਪ ਦੇ ਉੱਤੇ ਹੀ ਦੱਸ ਕੇ ਚੱਲਦੇ ਹਾਂ ਵੀ ਅਸੀਂ ਪੈਸੇ ਵੀਜ਼ਾ ਲੱਗਣ ਤੋਂ ਬਾਅਦ 'ਚ, ਮਤਲਬ ਅਸੀਂ ਤੁਹਾਡੇ ਤੋਂ ਟਿਊਸ਼ਨ ਫੀਸ ਦੇ ਨਾਮ ਤੇ ਫੰਡਾਂ ਦੇ ਨਾਮ ਤੇ ਜਾਂ ਜੀਟੀ ਦੇ ਨਾਮ ਤੇ ਜਿਹੜਾ ਆਸਟ੍ਰੇਲੀਆ ਦਾ ਪ੍ਰੋਸੈਸ ਤੁਹਾਨੂੰ ਮੈਂ ਦੱਸ ਕੇ ਹਟਿਆ, ਉਸ ਦੇ ਨਾਂ ਦੇ ਉੱਤੇ ਕੋਈ ਪੈਸਾ ਪਹਿਲਾਂ ਨਹੀਂ ਲੈਂਦੇ। ਕੁਝ ਖਰਚੇ ਹੈਗੇ ਆ ਜ਼ਰੂਰ ਜਿਹੜੇ ਬੱਚੇ ਕੋਲ ਲਏ ਜਾਂਦੇ ਆ, ਉਹ ਅਸੀਂ ਨਹੀਂ ਲੈਂਦੇ ਜੀ। ਉਹ ਬੱਚੇ ਜਿੰਨੇ ਆਪਣੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਹੀ ਨਹੀਂ ਕਦੀ ਭਰਾਈਆਂ, ਉਹ ਬੱਚਾ ਆਪਣੀਆਂ ਰਿਟਰਨਾਂ ਭਰਾ ਕੇ ਆਏ, ਉਹ ਸਾਡੇ ਕੋਲ ਭਰਾਉਣ ਦੀ ਲੋੜ ਨਹੀਂ। ਉਹ ਬੱਚੇ ਦਾ ਡਾਕੂਮੈਂਟ ਜੇ ਤਾਂ ਪਹਿਲਾਂ ਉਹਨੇ ਭਰਾਈਆਂ ਹੋਈਆਂ ਵਾ, ਫਿਰ ਸਾਨੂੰ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਜੇ ਉਹਨੇ ਰਿਟਰਨਾਂ ਨਹੀਂ ਭਰਾਈਆਂ ਹੋਈਆਂ ਤਾਂ ਆਪਣੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਸਾਡੇ ਜਿੱਦਾਂ ਆਪਾਂ ਉਹਨੂੰ ਗਾਈਡ, ਹਾਂ, ਬੇਸਿਕ ਜਿਹੜਾ ਵਰਕ ਵਾਸਤੇ ਉਹ ਕਰਕੇ ਆ ਜੇ।
ਬੇਸਿਕ ਵਰਕ ਵਾਸਤੇ।
ਉਸ ਤੋਂ ਬਾਅਦ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਯੂਨੀਵਰਸਿਟੀ ਦੀ ਫੀਸ ਦੇਣ ਦੀ ਜ਼ਰੂਰਤ ਨਹੀਂ ਹੈ, ਕੋਈ ਐਮਬੈਸੀ ਫੀਸ ਦੇਣ ਦੀ ਜ਼ਰੂਰਤ ਨਹੀਂ ਹੈ, ਉਹ ਨਾ ਹੀ ਕਿਸੇ ਤਰ੍ਹਾਂ ਦੇ ਕੋਈ ਫੰਡਾਂ ਦੇ ਨਾਂ ਤੇ ਪੈਸੇ ਦੇਣ ਦੀ ਜ਼ਰੂਰਤ ਹੈ। Seven Seas Immigration ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੀ ਹੈ। ਸੋ
ਅੱਛਾ, ਕਈ ਵਾਰੀ ਨਾ ਕੁਝ ਲੋਕਾਂ ਦੇ ਵੀਜ਼ੇ ਰਿਫਿਊਜ਼ ਹੋ ਜਾਂਦੇ ਆ, ਉਹਨਾਂ ਨੇ ਫੀਸਾਂ ਪੇ ਕਰੀਆਂ ਹੁੰਦੀਆਂ, ਫਿਰ ਉਹਦੀ ਜਿਹੜੀ ਹੈਗੀ ਆ ਜਿਹੜਾ ਉਹਨਾਂ ਨੂੰ ਪੈਸਿਆਂ ਨੂੰ ਮੋੜਨ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਮਸਲਾ ਬਣ ਜਾਂਦਾ। ਕਈ ਇਮੀਗ੍ਰੇਸ਼ਨਾਂ ਦੇ ਬਾਹਰ ਤਾਂ ਧਰਨੇ ਵੀ ਲੱਗ ਚੁੱਕੇ ਆ। ਇਹ ਇਹ ਫਿਰ ਕਿੰਨਾ ਕੁ ਖਰਚਾ ਹੋ ਜਾਂਦਾ ਕਈ ਵਾਰੀ ਜਦੋਂ ਇਹ ਪੈਸੇ ਜਿੱਦਾਂ ਫਸ ਜਾਂਦੇ ਆ, ਫੀਸਾਂ ਪੇ ਕੀਤੀਆਂ ਹੁੰਦੀਆਂ, ਔਰ ਕਈ ਥਾਈਂ ਤਾਂ ਬਹੁਤ ਹਿਡਨ ਗੱਲਾਂ ਨਿਕਲ ਆਉਂਦੀਆਂ, ਹਿਡਨ ਖਰਚੇ ਨਿਕਲ ਆਉਂਦੇ ਆ, ਤੇ ਜਿਹਦੇ ਪੈਰਾਂ ਥੱਲੋਂ ਜਿਹੜਾ ਪੈਸੇ ਜਿਹਨੇ ਇਨਵੈਸਟ ਕੀਤੇ ਹੁੰਦੇ ਆ ਸਟੂਡੈਂਟ ਨੇ ਜਾਂ ਉਹਦੇ ਪੇਰੈਂਟਸ ਨੇ, ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਆਉਂਦੀਆਂ।
ਬਿਲਕੁਲ ਜਾਫਲਪੁਰ ਸਾਹਿਬ, ਇਸੇ ਕਰਕੇ ਮੈਂ ਦੱਸਿਆ ਕਿ ਬੱਚਾ ਇਹ ਚੀਜ਼ਾਂ ਪਹਿਲਾਂ ਹੀ ਲਿਖਤੀ ਰੂਪ ਦੇ ਵਿੱਚ ਜਿਹਦੇ ਕੋਲ ਵੀ ਅਪਲਾਈ ਕਰ ਰਿਹਾ ਵਾ, ਜ਼ਰੂਰ ਲਿਖਤੀ ਰੂਪ 'ਚ ਇਹ ਚੀਜ਼ਾਂ ਲਵੇ ਕਿ ਕਿਹੜੇ ਕਿਹੜੇ ਖਰਚੇ ਆ, ਕੋਈ ਵੀ ਜੇ ਕੋਈ ਹਿਡਨ ਖਰਚਾ ਤਾਂ ਉਹਦੇ ਬਾਰੇ ਪੁੱਛਿਆ ਜਾਵੇ। ਵੈਸੇ Seven Seas Immigration ਦਾ ਪ੍ਰੋਸੈਸ ਬਹੁਤ ਟਰਾਂਸਪੇਰੈਂਟ ਆ, ਤੁਹਾਨੂੰ ਹਰ ਚੀਜ਼ ਲਿਖ ਕੇ ਦਿੱਤੀ ਜਾਂਦੀ ਹੈ। ਅਗਰ ਤੁਹਾਡਾ ਕਿਤੇ ਇੱਕ ਰੁਪਈਆ ਵੀ ਲੱਗ ਰਿਹਾ ਵਾ ਤਾਂ ਉਹ ਲਿਖ ਕੇ ਦਿੱਤਾ ਜਾਂਦਾ ਕਿ ਇਹ ਕਿਸ ਕੰਮ ਦਾ ਲੱਗ ਰਿਹਾ, ਔਰ ਤੁਹਾਨੂੰ ਬਕਾਇਦਾ ਉਸ ਦੀ ਐਕਨੋਲਜਮੈਂਟ ਮਿਲਦੀ ਹੈ। ਹਾਂਜੀ ਸਰ, ਮੈਂ ਦੱਸ ਦਵਾਂ ਕਿ Seven Seas Immigration ਕੋਈ ਵੀ ਬੇਸਿਕ ਖਰਚਾ ਤੁਹਾਡੇ ਤੋਂ ਪਹਿਲਾਂ ਨਹੀਂ ਲੈਂਦਾ, ਕਿਸੇ ਆਫਰ ਲੈਟਰ ਦੇ ਨਾਂ ਤੇ ਫੀਸ ਨਹੀਂ ਲਈ ਜਾਂਦੀ, ਕੋਈ ਯੂਨੀਵਰਸਿਟੀ ਦੀ ਜਿਹੜੀ ਹੈ ਟਿਊਸ਼ਨ ਫੀਸ ਤੁਹਾਡੇ ਤੋਂ ਪਹਿਲਾਂ ਨਹੀਂ ਲਈ ਜਾਂਦੀ, ਇੰਸ਼ੋਰੈਂਸ ਦੇ ਨਾਂ ਤੇ ਕੋਈ ਪੈਸਾ ਨਹੀਂ ਲਿਆ ਜਾਂਦਾ, ਫੰਡਾਂ ਦੇ ਨਾਂ ਤੇ ਕੋਈ ਪੈਸਾ ਨਹੀਂ ਲਿਆ ਜਾਂਦਾ। Seven Seas Immigration ਅਗਰ ਤੁਹਾਡੇ ਤੋਂ ਲੈਂਦੀ ਹੈ ਤਾਂ ਸਿਰਫ ਤੁਸੀਂ ਆਪ ਦੀ ਐਮਬੈਸੀ ਫੀਸ ਪੇ ਕਰਨੀ ਹੈ, ਉਹ ਤੁਸੀਂ ਆਪਦੇ ਕਾਰਡ ਤੋਂ ਪੇ ਕਰਨੀ ਹੈ। Seven Seas Immigration ਨੂੰ ਤੁਹਾਨੂੰ ਪੈਸੇ ਪੇ ਕਰਨ ਦੀ ਜ਼ਰੂਰਤ ਨਹੀਂ। ਲਾਸਟ ਦੇ ਉੱਤੇ ਜਦੋਂ ਤੁਹਾਡਾ ਆਸਟ੍ਰੇਲੀਆ ਦਾ ਇਹ ਸਾਰਾ ਪ੍ਰੋਸੈਸ ਹੋ ਜਾਂਦਾ, ਤੁਹਾਡੀ ਆਫਰ ਲੈਟਰ, ਤੁਹਾਡੀਆਂ ਟਿਊਸ਼ਨ ਫੀਸਾਂ ਪੇ ਹੋ ਜਾਂਦੀਆਂ, ਤੁਹਾਡੇ ਫੰਡ ਸ਼ੋਅ ਕਰ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਲਾਸਟ ਦੇ ਉੱਤੇ ਤੁਸੀਂ ਆਪਦੇ ਕਾਰਡ ਤੋਂ ਆਪਣੀ ਐਮਬੈਸੀ ਫੀਸ ਕਟਾ ਸਕਦੇ ਹੋ ਔਰ ਆਪਣਾ ਵੀਜ਼ਾ ਲੌਜ ਕਰਵਾ ਸਕਦੇ ਹੋ। ਔਰ ਮੈਂ ਦੱਸ ਦਵਾਂ ਕਿ ਐਮਬੈਸੀ ਫੀਸ ਤੋਂ ਪਹਿਲਾਂ ਲੱਖਾਂ ਰੁਪੀਸ ਜਿਹੜੇ ਆ ਉਹ ਇਨਵੈਸਟਮੈਂਟ ਜਿਹੜੇ ਆ ਉਹ ਕਰ ਦਿੱਤੇ ਜਾਂਦੇ ਆ ਫਾਈਨੈਂਸਰ ਵੱਲੋਂ ਜਾਂ ਕਿਸੇ ਇਨਵੈਸਟਮੈਂਟ ਇਨਵੈਸਟਮੈਂਟ ਪਰਸਨ ਵੱਲੋਂ। ਸੋ ਇਸ ਕਰਕੇ ਤੁਹਾਡੇ ਤੋਂ ਪੈਸੇ ਜਿਹੜੇ ਆ ਉਹ ਵੀਜ਼ਾ ਆਉਣ ਤੋਂ ਬਾਅਦ ਚ ਲਏ ਜਾਂਦੇ ਆ।
ਅੱਛਾ, ਅੱਜ ਕੱਲ੍ਹ ਸੈਵਨ ਸੀ ਕਿਹੜੇ ਕਿਹੜੇ ਕੰਟਰੀਜ਼ ਦੇ ਨਾਲ ਡੀਲ ਕਰ ਰਹੀ ਆ? ਆ ਜਿਵੇਂ ਯੂਕੇ ਦਾ ਬਹੁਤ ਸਾਰਾ ਅੱਜ ਕੱਲ੍ਹ ਟ੍ਰੈਂਡ ਹੈਗਾ, ਜਾਂ ਆਸਟ੍ਰੇਲੀਆ ਦਾ ਕੈਨੇਡਾ ਤੋਂ ਬਾਅਦ। ਹਾਂ, ਹੁਣ ਇਹ ਵੀ ਦੇਖਣ ਚ ਆ ਰਿਹਾ ਕਿ ਯੂਰਪ ਦੇ ਵਿੱਚ ਜਰਮਨੀ ਵਗੈਰਾ ਜਾਂ ਗ੍ਰੀਸ ਜਾਂ ਹੋਰ ਮੁਲਕਾਂ ਦੇ ਵਿੱਚ ਵੀ ਜਿਹੜਾ ਕੁਛ।
ਬਿਲਕੁਲ ਸਰ, ਬੱਚਿਆਂ ਦਾ ਜਿਹੜਾ ਰੁਝਾਨ ਆ ਉਹ ਕਾਫੀ ਅੱਜ ਕੱਲ੍ਹ ਬੱਚੇ ਜਿਹੜੇ ਅੱਛੇ ਸਕੂਲ ਦੇ ਵਿੱਚ ਪੜ੍ਹੇ ਹੋਏ ਆ ਜਾਂ ਕੁਝ ਬੱਚੇ ਇੱਦਾਂ ਦੇ ਜਿਹੜੇ ਕਾਫੀ ਸਰਚ ਕਰਕੇ ਵੀ ਆਉਂਦੇ ਆ। ਸੋ ਅੱਜ ਕੱਲ੍ਹ ਜਿਹੜੀਆਂ ਯੂਰਪ ਦੇ ਵਿੱਚ ਸੈਵਨ ਸੀ ਜਿਹੜੀ ਇਮੀਗ੍ਰੇਸ਼ਨ ਆ ਉਹ ਆਸਟ੍ਰੇਲੀਆ ਤੋਂ ਇਲਾਵਾ ਨਿਊਜ਼ੀਲੈਂਡ ਦੇ ਵਿੱਚ, ਯੂਕੇ ਦੇ ਵਿੱਚ, ਜਰਮਨੀ ਔਰ ਅੱਜ ਕੱਲ੍ਹ ਆਪਾਂ ਇਟਲੀ ਦੇ ਵਿੱਚ ਦੁਬਾਰਾ, ਅੱਜ ਤੋਂ ਚਾਰ ਸਾਲ ਪਹਿਲਾਂ ਇਟਲੀ ਕਰ ਰਹੇ ਸੀਗੇ ਲਗਾਤਾਰ ਔਰ ਤਿੰਨ ਚਾਰ ਸਾਲ ਯੂਕੇ, ਆਸਟ੍ਰੇਲੀਆ, ਸੌਰੀ, ਕੈਨੇਡਾ ਦੇ ਕਰਕੇ ਬ੍ਰੇਕ ਰਹੀ ਸੀਗੀ। ਹੁਣ ਆਪਾਂ ਦੁਬਾਰਾ ਇਟਲੀ ਦਾ ਵੀਜ਼ਾ ਸਟਾਰਟ ਕਰਤਾ। ਔਰ ਮੈਂ ਜਾਫਲਪੁਰ ਸਾਹਿਬ ਦੱਸ ਦਵਾਂ ਤੁਹਾਨੂੰ ਕਿ ਜਰਮਨੀ ਜਿਹੜੀ ਉਹਦੀਆਂ ਪਬਲਿਕ ਯੂਨੀਵਰਸਿਟੀਜ਼ ਦੇ ਵਿੱਚ ਟਿਊਸ਼ਨ ਫੀਸ ਨਹੀਂ ਹੈਗੀ ਕੋਈ ਵੀ, ਬਟ ਪ੍ਰਾਈਵੇਟ ਯੂਨੀਵਰਸਿਟੀਜ਼ ਦੇ ਵਿੱਚ ਖਰਚਾ ਲੱਗਦਾ ਆ। ਤੁਸੀਂ ਸੱਤ ਤੋਂ ਅੱਠ ਲੱਖ ਰੁਪਇਆ ਇੱਕ ਸਾਲ ਦੀ ਫੀਸ ਦੇ ਕੇ ਉੱਥੇ ਡਿਗਰੀ ਦੇ ਵਿੱਚ ਆਪਣੀ ਸਟੱਡੀ ਕਰ ਸਕਦੇ ਹੋ। ਔਰ ਇਟਲੀ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਫ੍ਰੀ ਆ। ਤੁਹਾਡਾ ਮਹਿਜ਼ ਇੱਥੇ ਇੰਡੀਆ ਤੋਂ ਸਿਰਫ ਦੋ ਤੋਂ ਤਿੰਨ ਲੱਖ ਰੁਪਏ ਦਾ ਖਰਚਾ ਆਊਗਾ। ਔਰ ਮੈਂ ਦੱਸ ਦਵਾਂ, ਇਟਲੀ ਦੇ ਵਿੱਚ ਤੁਸੀਂ ਬੱਚੇ ਦੇ ਸੱਤਰ ਪਰਸੈਂਟ ਮਾਰਕਸ ਹੋਣੇ ਚਾਹੀਦੇ ਆ, ਆਇਲਸ ਪੀਟੀ ਦੇ ਵਿੱਚ ਓਵਰਆਲ ਛੇ ਬੈਂਡ ਹੋਣੇ ਚਾਹੀਦੇ ਆ ਔਰ ਤੁਸੀਂ ਇਟਲੀ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ। ਔਰ ਇਹ ਵੀ ਜਿਹੜਾ ਵਾ ਤੁਹਾਡਾ ਪਹਿਲਾਂ ਸਿਰਫ ਸੱਠ ਤੋਂ ਪੈਂਹਠ ਹਜ਼ਾਰ ਰੁਪਇਆ ਖਰਚਾ ਹੁੰਦਾ ਵਾ ਇਟਲੀ ਦੇ ਵਿੱਚ, ਬਾਕੀ ਪੈਸੇ ਵੀਜ਼ਾ ਲੱਗਣ ਤੇ ਲੈ ਜਾਂਦੇ ਆ। ਔਰ ਦੋ ਤੋਂ ਤਿੰਨ ਲੱਖ ਰੁਪਏ ਦੇ ਵਿੱਚ ਇੱਕ ਬਹੁਤ ਵਧੀਆ ਯੂਰਪ ਦੀ ਬੜੀ ਅੱਛੀ ਕੰਟਰੀ ਹੈ, ਬੜੀ ਸੇਫ ਕੰਟਰੀ ਹੈ ਔਰ ਉੱਥੇ ਪੜ੍ਹਾਈ ਫ੍ਰੀ ਹੈ ਔਰ ਤੁਹਾਨੂੰ ਐਡਮਿਸ਼ਨ ਜਿਹੜੀ ਹੈ ਉੱਥੋਂ ਦੀ ਗਵਰਨਮੈਂਟ ਯੂਨੀਵਰਸਿਟੀ 'ਚ ਕਰਾ ਕੇ ਦਿੱਤੀ ਜਾਊਗੀ।
ਬੱਚੇ ਦਾ ਪੜ੍ਹਾਈ ਦੇ ਨਾਲ ਨਾਲ ਇੱਕ ਪ੍ਰੈਫਰੈਂਸ ਹੁੰਦੀ ਆ, ਉੱਥੇ ਵਰਕ ਟਾਈਮ ਕਿੰਨਾ ਮਿਲਦਾ? ਔਰ ਇਟਲੀ ਦੇ ਵਿੱਚ ਇਹ ਜਿਹੜਾ ਵਰਕ ਟਾਈਮ ਆ ਜਿਹੜਾ ਜਿੱਦਾਂ ਨਾਰਮਲੀ ਕੰਟਰੀਆਂ ਦੇ ਵਿੱਚ ਵੀਹ ਆਵਰ ਮਿਲਦੇ ਆ ਇਹਦੇ ਵਿੱਚ ਵੀਕ ਦੇ ਵਿੱਚ, ਇਟਲੀ ਦਾ ਕੀ ਕ੍ਰਾਈਟੇਰੀਆ?
ਜੀ ਸਰ, ਇਟਲੀ ਦੇ ਵਿੱਚ ਵੀ ਵੀਹ ਆਵਰਸ ਹੀ ਤੁਹਾਨੂੰ ਮਿਲਦੇ ਆ। ਤੁਸੀਂ ਸਟੱਡੀ ਦੇ ਨਾਲ ਨਾਲ ਆਪਣੇ ਵੀਹ ਘੰਟੇ ਵੀਕਲੀ ਜਿਹੜਾ ਉਹ ਵਰਕ ਕਰ ਸਕਦੇ ਹੋ। ਔਰ ਜਦੋਂ ਤੁਹਾਡਾ ਉੱਥੇ ਆਫ ਹੁੰਦਾ ਯੂਨੀਵਰਸਿਟੀ ਕਾਲਜ ਤੋਂ, ਯਾਨੀ ਕਿ ਤੁਹਾਡੇ ਐਗਜ਼ਾਮ ਹੋ ਜਾਂਦੇ ਆ ਇੱਕ ਸਮੈਸਟਰ ਦੇ, ਔਰ ਤੁਹਾਡੀ ਜਿਹੜੀ ਦੋ ਮੰਥ ਦੀ ਉੱਥੇ ਬ੍ਰੇਕ ਹੁੰਦੀ ਹੈ, ਉਹਦੇ ਵਿੱਚ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ।
ਉਹਦਾ ਵਰਕ ਪਰਮਿਟ ਦਾ ਕੀ ਕ੍ਰਾਈਟੇਰੀਆ, ਕੀ ਉਹ ਸਿਸਟਮ?
ਸਰ, ਸਟੱਡੀ ਤੋਂ ਬਾਅਦ ਜਿਹੜਾ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ, ਜਿਹਨੂੰ ਆਪਾਂ ਓਪਨ ਵਰਕ ਪਰਮਿਟ ਕਹਿੰਦੇ ਆ, ਉਹ ਇੱਕ ਸਾਲ ਦਾ ਤੁਹਾਨੂੰ ਜੌਬ ਸੀਕਰ ਵੀਜ਼ਾ ਇਟਲੀ ਦੇ ਵਿੱਚ ਦਿੱਤਾ ਜਾਂਦਾ ਕਿ ਇੱਕ ਸਾਲ ਦੇ ਵਿੱਚ ਤੁਸੀਂ ਕੋਈ ਜੌਬ ਲੱਭ ਲਵੋ। ਔਰ ਜਿਹੜੀ ਵੀ ਤੁਸੀਂ ਜੌਬ ਲੱਭਦੇ ਹੋ, ਜ਼ਰੂਰੀ ਨਹੀਂ ਤੁਸੀਂ ਅਗਰ B C A the degree, computer the degree ਕੀਤੀ ਹੈ ਤਾਂ ਤੁਹਾਡੇ ਕੋਲ ਕੰਪਿਊਟਰ ਦਾ ਹੀ ਵਰਕ ਹੋਣਾ ਚਾਹੀਦਾ। ਇਟਲੀ ਦੇ ਵਿੱਚ ਤੁਸੀਂ ਕੋਈ ਵੀ ਜੌਬ ਲੱਭ ਕੇ ਉੱਥੋਂ ਦੀ ਗਵਰਨਮੈਂਟ ਬਾਡੀ ਨੂੰ ਤੁਸੀਂ ਆਪਣਾ ਟੈਕਸ ਪੇ ਕਰਨਾ ਸ਼ੁਰੂ ਕਰ ਦਿਓ ਔਰ ਤੁਹਾਡਾ ਜਿਹੜਾ ਉਹ ਵਰਕ ਪਰਮਿਟ ਰੀਨਿਊ ਹੋ ਜਾਊਗਾ ਔਰ ਇਸ ਤੋਂ ਬਾਅਦ ਤੁਸੀਂ ਉਹਦੀ ਜਿਹੜੀ ਪਰਮਾਨੈਂਟ ਰੈਜ਼ੀਡੈਂਸ ਲਈ ਐਲੀਜੀਬਲ ਹੋ ਜਾਂਦੇ ਹੋ।
ਹੁਣ ਅਜੇ ਵੀ ਲੋਕਾਂ ਦੀ ਕੈਨੇਡਾ ਫਸਟ ਚੁਆਇਸ ਆ। ਅਜੇ ਵੀ ਕੈਨੇਡਾ ਦੇ ਵਿੱਚ ਵੀ ਤੁਹਾਡਾ ਕਿਸ ਕਿਸੇ ਯੂਨੀਵਰਸਿਟੀ ਨਾਲ ਜਾਂ ਕਾਲਜ ਦੇ ਨਾਲ ਕੋਈ ਟਾਈ ਅਪ ਹੈਗਾ ਜਾਂ ਜਿਹਦੇ ਵਿੱਚ ਬੱਚਿਆਂ ਦਾ ਭਵਿੱਖ ਜਿਹੜਾ ਉਹ ਫਿਊਚਰ ਆ ਜਿਹੜਾ ਉਹ ਬ੍ਰਾਈਟ ਆ?
ਬਿਲਕੁਲ ਸਰ, ਬਿਲਕੁਲ। ਕੈਨੇਡਾ ਅੱਜ ਵੀ ਅਸੀਂ ਡੀਲ ਕਰ ਰਹੇ ਹਾਂ, ਸਾਡੇ ਕੋਲ ਐਪਲੀਕੇਸ਼ਨ ਲੱਗੀਆਂ ਹੋਈਆਂ ਵਾ। ਕੈਨੇਡਾ ਦੇ ਵਿੱਚ ਸਰ ਜਿਹੜਾ ਵਾ ਉਹ ਬਿਲਕੁਲ ਪ੍ਰੋਸੈਸ ਥੋੜ੍ਹਾ ਚੇਂਜ ਕਰਤਾ ਗਿਆ ਵਾ। ਤੁਸੀਂ ਦੇਖਿਆ ਜਾਏ ਕਿ ਕੈਨੇਡਾ ਵੀ ਬਾਕੀ ਕੰਟਰੀਆਂ ਦੀ ਤਰ੍ਹਾਂ ਜੀ ਆਈ ਸੀ ਦੇ ਨਾਲ ਨਾਲ ਤੁਹਾਡੇ ਕੋਲ ਫੰਡ ਵੀ ਲਊਗਾ ਔਰ ਫੰਡ ਘੱਟੋ ਘੱਟ ਇੱਕ ਦੋ ਮਹੀਨਾ ਪੁਰਾਣੇ ਹੋਣੇ ਚਾਹੀਦੇ ਆ। ਤੁਸੀਂ ਇੱਕ ਸਾਲ ਦੀ ਟਿਊਸ਼ਨ ਫੀਸ ਦੇ ਕੇ, ਜਿਹੜਾ ਜੀ ਆਈ ਸੀ ਆ ਉਹ ਪੇ ਕਰਕੇ ਤੇ ਪੱਚੀ ਤੋਂ ਅਠਾਈ ਲੱਖ ਰੁਪਇਆ ਫੰਡ ਨਾਲ ਸ਼ੋਅ ਕਰਵਾ ਕੇ ਕੈਨੇਡਾ ਦਾ ਵੀਜ਼ਾ ਅਪਲਾਈ ਕਰਵਾਓ। ਡੈਫੀਨਿਟਲੀ ਵੀਜ਼ੇ ਆ ਰਹੇ ਆ। ਔਰ ਕੈਨੇਡਾ ਜਾਣ ਲਈ ਵੀ ਤੁਹਾਨੂੰ ਇੱਕ ਚੰਗਾ ਕੋਰਸ, ਚੰਗੀ ਯੂਨੀਵਰਸਿਟੀ ਕਾਲਜ ਉਹੀ ਲੈ ਕੇ ਜਾਓ ਜਿਹਦੇ ਤੋਂ ਬਾਅਦ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਹੋਵੇ। ਉਹ ਪ੍ਰੋਗਰਾਮ ਕਦੀ ਵੀ ਨਾ ਲਓ ਜਿਸ ਤੋਂ ਬਾਅਦ ਵਰਕ ਪਰਮਿਟ ਨਹੀਂ ਹੈ, ਤੁਹਾਨੂੰ ਮੁਸ਼ਕਲਾਂ ਆ ਸਕਦੀਆਂ। ਸੋ ਇੱਕ ਚੰਗੀ ਯੂਨੀਵਰਸਿਟੀ ਕਾਲਜ ਲੈ ਕੇ ਜਾਓ ਜਿਹਦੇ ਤੋਂ ਬਾਅਦ ਤੁਹਾਨੂੰ ਸਟੱਡੀ ਦੇ ਵਿੱਚ ਵਰਕ ਪਰਮਿਟ ਮਿਲੇ।
ਸੋ ਅਖੀਰ ਦੇ ਵਿੱਚ ਅਜੇ ਵੀ ਅ, ਵਿਦੇਸ਼ ਵਿੱਚ ਪੜ੍ਹਾਈ ਕਰਕੇ ਅ, ਇੱਕ ਬ੍ਰਾਈਟ ਫਿਊਚਰ ਬਣਾਉਣ ਦਾ ਔਰ ਉੱਥੇ ਪੀਆਰ ਹੋਣ ਦੀਆਂ ਸੰਭਾਵਨਾਵਾਂ ਕਾਇਮ ਨੇ?
ਬਿਲਕੁਲ ਸਰ, ਬਿਲਕੁਲ। ਜਿਹੜੇ ਤੁਸੀਂ ਚੰਗੀ ਯੂਨੀਵਰਸਿਟੀ, ਚੰਗਾ ਕੋਰਸ, ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਉਹੀ ਕੋਰਸ ਲੈ ਕੇ ਜਾਓ ਜਿਹੜੇ ਪੀਆਰ ਕੈਟਾਗਰੀ ਦੇ ਵਿੱਚ ਆ। ਅਸੀਂ ਉਹ ਸਾਰੇ ਕੋਰਸਸ ਬਾਰੇ ਤੁਹਾਨੂੰ, ਜਿਹੜੀ ਸਾਡੀਆਂ ਕਾਉਂਸਲਰ ਹੈ, ਤੁਸੀਂ ਟੈਲੀਫੋਨ ਤੇ ਸਾਡੇ ਤੋਂ ਕਾਉਂਸਲਿੰਗ ਕਰ ਸਕਦੇ ਹੋ ਜਾਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ। ਸੋ ਇਹ ਚੰਗੇ ਕੋਰਸਾਂ ਬਾਰੇ ਹੀ ਦੱਸਿਆ ਜਾਂਦਾ ਜਿਨ੍ਹਾਂ ਤੋਂ ਬਾਅਦ ਬੱਚੇ ਨੂੰ ਵਰਕ ਪਰਮਿਟ ਤੇ ਪੀਆਰ ਮਿਲਦੀ ਹੈ। ਹਰ ਕੰਟਰੀ ਦੇ ਵਿੱਚ ਸਟੱਡੀ ਤੋਂ ਬਾਅਦ ਪੀਆਰ ਦੀ ਪੋਸੀਬਿਲਿਟੀ ਹੈਗੀ ਹੈ, ਚਾਹੇ ਉਹ ਕੈਨੇਡਾ ਆ, ਚਾਹੇ ਆਸਟ੍ਰੇਲੀਆ, ਚਾਹੇ ਜਰਮਨੀ ਹੈ ਜਾਂ ਇਟਲੀ ਹੈ। ਸੋ ਇਹਨਾਂ ਸਾਰੀਆਂ ਕੰਟਰੀਜ਼ ਦੇ ਵਿੱਚ ਸਟੱਡੀ ਤੋਂ ਬਾਅਦ ਪੀਆਰ ਦੀ ਪੋਸੀਬਿਲਿਟੀ ਹੈ। ਸੋ ਜਿਹੜੇ ਵੀ ਬੱਚੇ ਜਾਣਾ ਚਾਹੁੰਦੇ ਆ ਸਟੱਡੀ ਵੀਜ਼ੇ ਤੇ, ਪ੍ਰੋਪਰ ਗਾਈਡੈਂਸ ਲੈਣਾ ਚਾਹੁੰਦੇ ਆ, ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਸਟੱਡੀ ਵੀਜ਼ਾ ਨੂੰ ਲੈ ਕੇ ਜਾਂ ਆਪਣੇ ਪ੍ਰੋਸੈਸ ਨੂੰ ਲੈ ਕੇ, ਉਹ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਆ।
ਸੋ ਇਹ ਸਨ ਕੁਲਦੀਪ ਸਿੰਘ ਖਹਿਰਾ ਜੀ, Seven Seas Immigration ਦੇ ਜਿਹੜੇ ਐਮਡੀ ਨੇ। ਸੋ ਇਹਨਾਂ ਦਾ ਦਫ਼ਤਰ ਅ, ਕਾਹਨੂੰਵਾਨ ਚੌਂਕ ਗੁਰਦਾਸਪੁਰ ਤੋਂ ਅ, ਜਦੋਂ ਆਪਾਂ ਜਾਂਦੇ ਆ ਸਠਿਆਲੀ ਪੁਲ ਵੱਲ ਨੂੰ, ਉਧਰ ਬਿਲਕੁਲ ਹੀ ਅ, ਕੁਝ ਅ, ਮਿੰਟਾਂ ਦੀ ਵਾਕ ਆ ਜਿਹੜੀ ਕਾਹਨੂੰਵਾਨ ਚੌਂਕ ਤੋਂ, ਉਹ ਕਾਹਨੂੰਵਾਨ ਰੋਡ ਤੇ ਤੁਹਾਨੂੰ ਇਹਨਾਂ ਦਾ ਦਫ਼ਤਰ Seven Seas Immigration ਦਾ ਅ, ਮਿਲ ਜਾਵੇਗਾ। ਤੁਸੀਂ ਵੀ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਜਿਹੜਾ ਉਹ ਵਧੀਆ ਫੈਸਲਾ ਲੈ ਸਕਦੇ ਹੋ। ਔਰ ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਆ ਮਾਝੇ ਦੇ ਜਾਂ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ ਜਾਂ ਜਿਹੜੇ ਬਾਹਰ ਜਾਣ ਦੇ ਚਾਹਵਾਨ ਸਟੂਡੈਂਟ ਨੇ, ਉਹ ਇਮੀਗ੍ਰੇਸ਼ਨ, Seven Seas Immigration ਬਾਰੇ ਭਲੀ ਭਾਂਤ ਜਾਣੂ ਨੇ। ਸੋ ਉਮੀਦ ਕਰਦੇ ਹਾਂ ਕਿ ਕੁਲਦੀਪ ਸਿੰਘ ਖਹਿਰਾ ਦੀਆਂ ਸੇਵਾਵਾਂ ਦਾ ਤੁਸੀਂ ਜ਼ਰੂਰ ਫਾਇਦਾ ਲਓਗੇ ਔਰ ਅ, ਕਲਮ ਨਬਜ਼ ਪੰਜਾਬ ਦੀ ਚੈਨਲ ਵੱਲੋਂ ਵੀ ਆਪ ਸਭ ਜੀ ਨੂੰ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ।